ਨੰਗਲ ਦੇ ਅਜੋਲੀ ਮੋੜ ਸਥਿਤ ਪ੍ਰਾਈਮੋ ਕੈਮੀਕਲ ਲਿਮਟਿਡ ਫੈਕਟਰੀ ਨੇ ਵਾਤਾਵਰਣ ਦੀ ਸ਼ੁੱਧਤਾ ਦੇ ਮਕਸਦ ਦੇ ਤਹਿਤ PACL plantation ਨਾਂ ਨਾਲ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿਸ ਦੀ ਸ਼ੁਰੂਆਤ ਫੈਕਟਰੀ ਦੇ ਸਮੁੱਚੀ ਮੈਨੇਜਮੈਂਟ ਵੱਲੋਂ PACL factory ਦੇ ਅੰਦਰ ਵੱਖ-ਵੱਖ ਕਿਸਮ ਦੇ ਬੂਟੇ ਲਗਾ ਕੇ ਕੀਤੀ ਗਈ। ਵਧੇਰੇ ਜਾਣਕਾਰੀ ਦਿੰਦਿਆਂ ਫੈਕਟਰੀ ਦੇ ਮੁੱਖ ਅਧਿਕਾਰੀ ਰਣਜੀਤ ਸਿੰਘ ਮਰਵਾਹਾ ਨੇ ਆਖਿਆ ਕਿ ਵਾਤਾਵਰਣ ਦੀ ਸ਼ੁੱਧਤਾ ਦੇ ਮਕਸਦ ਦੇ ਤਹਿਤ ਉਹਨਾਂ ਦੀ ਫੈਕਟਰੀ ਵੱਲੋਂ PACL plantation ਡੇ ਨਾਂ ਨਾਲ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਹਰ ਸਾਲ ਫੈਕਟਰੀ ਵੱਲੋਂ ਵੱਖ-ਵੱਖ ਕਿਸਮ ਦੇ ਬੂਟੇ ਲਗਾਏ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਫੈਕਟਰੀ ਦੇ ਅੰਦਰ ਹੀ 200 ਬੂਟੇ ਲਗਾ ਕੇ ਕੀਤੀ ਗਈ ਤੇ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਹੋਰ ਵੀ ਬੂਟੇ ਲਗਾਉਣਗੇ ਤੇ ਉਹਨਾਂ ਵੱਲੋਂ ਇਹ ਉਪਰਾਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਇਹ ਸ਼ੁਰੂਆਤ ਫੈਕਟਰੀ ਦੇ ਅੰਦਰ ਹੀ ਬੂਟੇ ਲਗਾ ਕੇ ਕੀਤੀ ਗਈ ਹੈ, ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਫੈਕਟਰੀ ਦੇ ਬਾਹਰ ਵੀ ਵੱਖ-ਵੱਖ ਥਾਵਾਂ ਤੇ ਬੂਟੇ ਲਗਾਏ ਜਾਣਗੇ। ਤੇ ਇਸ ਮੌਕੇ PRIMO chemical limited ਦੇ ਵਿੱਚ ਭੰਡਾਰੇ ਦਾ ਵੀ ਆਯੋਜਨ ਕੀਤਾ ਗਿਆ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਹਾਂਜੀ, ਇਹ ਪ੍ਰਾਈਮੋ ਕੈਮੀਕਲ ਲਿਮਟਿਡ ਵੱਲੋਂ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, PCL plantation day on 31st of July every year। ਅਸੀਂ ਇਹ ਚੀਜ਼ ਨੂੰ ਐਨਵਾਇਰਮੈਂਟ ਨੂੰ ਮੱਦੇ ਰੱਖਦੇ ਹੋਏ ਅਸੀਂ ਇਹਨੂੰ ਡਰਾਈਵ ਸ਼ੁਰੂ ਕੀਤੀ ਹੈ ਔਰ ਇਹ ਸਾਡਾ ਉਪਰਾਲਾ ਹਰ ਸਾਲ ਇਸ ਦਿਨ ਨੂੰ ਅਸੀਂ ਕਰਦੇ ਰਵਾਂਗੇ।
ਸਰ, ਕਿੰਨੇ ਬੂਟੇ ਲਾ ਰਹੇ ਹੋ ਅੱਜ?
ਅੱਜ ਸਾਡੇ ਤਕਰੀਬਨ 200 ਕੁ ਬੂਟਾ ਅੱਜ ਅਸੀਂ ਲਾਇਆ ਔਰ ਸਾਡਾ ਇਹ ਹੈ ਕਿ ਇਸ ਹਫਤੇ ਦੇ ਅੰਦਰ ਅੰਦਰ, ਵਿਦਇਨ 1 ਵੀਕ, ਅਸੀਂ ਇਹਨੂੰ ਘੱਟ ਤੋਂ ਘੱਟ 500-600 ਬੂਟਾ ਜ਼ਰੂਰ ਲਾਵਾਂਗੇ ਔਰ ਅਸੀਂ ਇਹ ਹੁਣ ਡਰਾਈਵ ਕਰਦੇ ਰਹਾਂਗੇ। ਮਤਲਬ ਅਲਟੀਮੇਟਲੀ ਸਾਡਾ 2000 ਬੂਟਾ ਲਾਉਣ ਦਾ ਇੱਕ ਹੈਗਾ ਟਾਰਗੇਟ ਹੈ।
ਸਰ, ਇਹ ਫੈਕਟਰੀ 'ਚ ਲਾਣੇ ਜਾਂ ਬਾਹਰ ਵੀ ਲਾਣੇ ਨੇ?
ਇਹ ਅਸੀਂ ਫੈਕਟਰੀ ਦੇ ਪਹਿਲੇ ਅਸੀਂ ਲਾ ਰਹੇ ਹਾਂ, ਫਿਰ ਅਸੀਂ ਆਲੇ ਦੁਆਲੇ ਵੀ ਇਹ ਡਰਾਈਵ ਨੂੰ ਕੰਟੀਨਿਊ ਕਰਾਂਗੇ।
ਫੈਕਟਰੀ ਦੇ ਕਿਹੜੇ ਕਿਹੜੇ ਏਰੀਆ 'ਚ ਲਗਾਏ ਗਏ ਤੇ ਕਿਹੜੇ ਕਿਹੜੇ ਕੰਪਨੀ ਦੇ ਅਧਿਕਾਰੀ ਆਏ ਸੀ?
ਅਸੀਂ ਇਹ ਲਾਇਆ ਜੀ, ਜਿਹੜਾ ਸਾਡੇ ਨਵੇਂ ਪਲਾਂਟੇਸ਼ਨ ਏਰੀਆ ਗ੍ਰੀਨ ਬੈਲਟ ਅਸੀਂ ਹੁਣ ਨਵੀਂ ਬਣਾਈ ਹੈਗੀ ਹੈ, ਜਿਹੜੇ ਸਾਡੇ ਦੋ ਨਵੇਂ ਪਲਾਂਟ ਆਏ, ਐਲੂਮੀਨੀਅਮ ਕਲੋਰਾਈਡ ਪਲਾਂਟ ਔਰ ਸਟੇਬਲ ਬਲੀਚਿੰਗ ਪਾਊਡਰ ਪਲਾਂਟ। ਇਹਨਾਂ ਦੋਨਾਂ ਪਲਾਂਟਾਂ ਦੇ ਵਿਚਕਾਰ ਅਸੀਂ ਨਵਾਂ ਏਰੀਆ ਤਿਆਰ ਕੀਤਾ ਹੈ। ਉੱਥੇ ਹੀ ਸਾਰੇ ਵ੍ਰਿਕਸ਼ਾਰੋਪਣ ਕੀਤਾ ਗਿਆ ਹੈ ਔਰ ਕੰਪਨੀ ਦਾ ਉੱਚ ਅਧਿਕਾਰੀ ਵੀ ਸਾਰੇ ਆਏ ਸੀਗੇ, ਸਾਡੇ ਮਾਨਨੀय MD ਸਾਹਿਬ, ਚੇਅਰਮੈਨ ਸਾਹਿਬ, ED ਸਾਹਿਬ, ਹੋਰ ਕੰਪਨੀ ਦੇ ਜਿੰਨੇ ਵੱਡੇ ਆਫਸਰਸ ਹੈਗੇ ਨੇ, ਸਾਰੇ ਆਏ ਸੀਗੇ ਔਰ ਹੈੱਡ ਆਫਿਸ ਤੋਂ ਵੀ ਸਾਰੇ ਸਾਡੇ ਕੁਲੀਗਸ ਜਿੰਨੇ ਵੀ ਸੀਗੇ, ਸਾਰੇ ਸੀਨੀਅਰ ਆਫਸਰਸ ਆਏ ਨੇ, ਸਾਰਿਆਂ ਨੇ ਇਹਦੇ 'ਚ ਹਿੱਸਾ ਲਿਆ ਹੈ। ਔਰ ਸੀਨੀਅਰ ਮਤਲਬ ਚੇਅਰਮੈਨ ਸਾਹਿਬ ਦੇ ਔਰ MD ਸਾਹਿਬ ਦੀ ਔਰ ED ਸਾਹਿਬ ਦੀ ਮੈਡਮ ਵੀ ਨਾਲ ਆਈ ਸੀਗੇ ਇਸ ਮੌਕੇ ਤੇ, ਇਸ ਮੌਕੇ ਨੂੰ ਹੋਰ ਅੱਛਾ ਕਰਨ ਵਾਸਤੇ।
ਹਾਂਜੀ ਸਰ।
ਇਹਦੇ ਨਾਲ ਅਸੀਂ ਹੋਰ ਸਾਰੇ EMPLOYEES ਦੀ ਸੁੱਖ ਸ਼ਾਂਤੀ ਵਾਸਤੇ, ਕੰਪਨੀ ਦੇ ਅਦਾਰੇ ਵਾਸਤੇ ਸੁੱਖ ਸ਼ਾਂਤੀ ਵਾਸਤੇ, ਹੋਰ ਆਲੇ ਦੁਆਲੇ ਵਾਸਤੇ ਅਸੀਂ ਕੰਪਨੀ ਨੇ ਇੱਕ ਭੰਡਾਰਾ ਵੀ ਆਯੋਜਨ ਕੀਤਾ ਹੈ ਅੱਜ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਰੇ EMPLOYEES ਨੇ, ਔਰ ਚਾਹੇ ਉਹ ਪਰਮਨੈਂਟ ਹੋਣ, ਕੈਜੂਅਲ ਹੋਣ, ਔਰ ਫਲੋਟੈਕ ਦੇ ਵੀ EMPLOYEE ਸਾਰੇ ਆਏ, ਆਲੇ ਦੁਆਲੇ ਵੀ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਆਮੰਤਰਿਤ ਕੀਤਾ ਹੈ। ਹੋਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਐਸਡੀਓ ਸਾਹਿਬ ਔਰ ਐਕਸੀਅਨ ਸਾਹਿਬ ਨੇ ਵੀ ਆ ਕੇ ਇਸ ਮੌਕੇ ਦੇ ਉੱਤੇ ਵ੍ਰਿਕਸ਼ਾਰੋਪਣ ਕੀਤਾ ਹੈ ਔਰ ਸਾਰਿਆਂ ਨੇ ਕਾਫੀ ਇਸ ਉਪਰਾਲੇ ਨੂੰ ਸਰਾਹਨਾ ਕੀਤੀ ਹੈ। ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਟਾਈਮ ਕੱਢ ਕੇ, ਸਮੇਂ ਕੱਢ ਕੇ ਆਏ, ਸਾਰੇ ਮੇਰੇ ਪੱਤਰਕਾਰ ਵੀਰ। ਔਰ ਅਸੀਂ ਇਹ PRIMO chemical limited ਬਿਲਕੁਲ ਪ੍ਰਤੀਬੱਧ ਹੈਗੀ ਹੈ ਐਨਵਾਇਰਮੈਂਟ ਵਾਸਤੇ ਕਿ ਅਸੀਂ ਐਨਵਾਇਰਮੈਂਟ ਨੂੰ ਲੈ ਕੇ ਜੋ ਵੀ ਸਾਡੇ ਕੋਲ ਹੋ ਪਾਇਆ ਉਪਰਾਲਾ, ਅਸੀਂ ਇਹਨੂੰ ਆਉਣ ਵਾਲੇ ਟਾਈਮ ਵਿੱਚ ਵੀ ਪੂਰਾ ਕਰਦੇ ਰਹਾਂਗੇ।